ਹੋਲੀ ਦੀਆਂ ਖੁਸ਼ੀਆਂ ਤੁਸੀਂ ਦੇਖ ਸਕਦੇ ਹੋ ਦੁਰਗਿਆਣਾ ਤੀਰਥ ਦੇ ਵਿੱਚ, ਦੁਰਗਿਆਣਾ ਪਰਿਕਰਮਾ ਦੇ ਵਿੱਚ ਹੋਲੀ ਮਨਾਈ ਜਾ ਰਹੀ ਹੈ। ਭਗਵਾਨ ਗਿਰੀਰਾਜ ਨੂੰ ਸੁੰਦਰ ਪਾਲਕੀ 'ਚ ਸਜਾ ਕੇ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਉਹਨਾਂ ਦੇ ਨਾਲ ਗੁਲਾਲ ਛਿੜਕਾਉਂਦੇ ਹੋਏ ਪੂਰੀ ਪਰਿਕਰਮਾ ਕਰਦੇ ਹੋਏ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਹੋਲੀ ਦਾ ਰੰਗ ਦੁਰਗਿਆਣਾ ਤੀਰਥ ਦੇ ਵਿੱਚ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਨੱਚਦੇ ਟੱਪਦੇ ਇਸ ਤਿਉਹਾਰ ਨੂੰ ਮਨਾ ਰਹੇ ਨੇ। ਭਗਵਾਨ ਗਿਰੀ ਜੀ ਰਾਜ ਨਾਲ ਹੋਲੀ ਦੀਆਂ ਖੁਸ਼ੀਆਂ ਸਾਂਝੀਆਂ ਕਰ ਰਹੇ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਹੋਲੀ ਮੰਦਿਰ 'ਚ ਪ੍ਰਾਂਗਣ 'ਚ ਖੇਡੀ ਜਾ ਰਹੀ ਹੈ, ਮੰਦਿਰ ਪਰਿਕਰਮਾ 'ਚ ਖੇਡੀ ਜਾ ਰਹੀ ਹੈ, ਮੰਦਿਰ ਦੇ ਅੰਦਰ ਖੇਡੀ ਜਾ ਰਹੀ ਹੈ। ਹੋਲੀ ਦੇ ਰੰਗ ਇਸ ਵੇਲੇ ਦੁਰਗਿਆਣਾ ਤੀਰਥ ਦੇ ਵਿੱਚ, ਪੂਰਾ ਦੁਰਗਿਆਣਾ ਤੀਰਥ ਹੋਲੀ ਦੇ ਰੰਗਾਂ ਦੇ ਵਿੱਚ ਰੰਗਿਆ ਹੋਇਆ ਨਜ਼ਰ ਆ ਰਿਹਾ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਇਹ ਇੱਕ ਸ਼ੋਭਾ ਯਾਤਰਾ ਮੰਦਿਰ ਚੋਂ ਨਿਕਲੀ ਹੈ ਔਰ ਪੂਰੀ ਪਰਿਕਰਮਾ ਕਰਦੇ ਹੋਏ ਵਾਪਸ ਮੰਦਿਰ ਦੇ ਜਾ ਕੇ ਸੰਪੰਨ ਹੋਏਗੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਇਸ ਵੇਲੇ ਤੁਸੀਂ ਆਪਣੇ ਸਕਰੀਨ ਤੇ ਦੇਖ ਸਕਦੇ ਹੋ, ਪੂਰੀ ਤਰ੍ਹਾਂ ਪਰਿਕਰਮਾ ਭਰੀ ਹੋਈ ਹੈ। ਸ਼ਰਧਾਲੂ ਇੱਕ ਦੂਸਰੇ ਤੇ ਗੁਲਾਲ ਛਿੜਕਾਅ ਕਰ ਰਹੇ ਨੇ। ਜਿਹੜੀ ਪਾਲਕੀ ਤੁਸੀਂ ਦੇਖ ਰਹੇ ਹੋ, ਇਹ ਭਗਵਾਨ ਗਿਰੀਰਾਜ ਜੀ ਦੀ ਹੈ। ਇਹ ਪਾਲਕੀ, ਸੁੰਦਰ ਪਾਲਕੀ ਸ਼੍ਰੀ ਦੁਰਗਿਆਣਾ ਮੰਦਿਰ ਤੋਂ ਨਿਕਲੀ ਹੈ ਔਰ ਇਹ ਪੂਰੀ ਪਰਿਕਰਮਾ ਕਰਦੇ ਹੋਏ ਵਾਪਸ ਮੰਦਿਰ 'ਚ ਜਾ ਕੇ ਸੰਪੰਨ ਹੋਏਗੀ। ਉਹਨਾਂ ਦੇ ਨਾਲ ਨਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਤੁਸੀਂ ਦੇਖ ਸਕਦੇ ਹੋ ਗੁਲਾਲ ਦਾ ਛਿੜਕਾਅ ਕਰ ਰਹੇ ਨੇ, ਗੁਲਾਲ ਲਗਾ ਰਹੇ ਨੇ। ਨਜ਼ਾਰਾ ਭਗਤੀਮਈ ਰੰਗਾਂ ਨਾਲ ਰੰਗਿਆ ਹੋਇਆ ਹੈ। ਤਸਵੀਰਾਂ 'ਚ ਜੇ ਤੁਸੀਂ ਸਾਫ਼ ਦੇਖ ਸਕਦੇ ਹੋ, ਇਹ ਨਜ਼ਾਰਾ ਦੇਖਦਿਆਂ ਹੀ ਬਣਦਾ ਹੈ। ਪੂਰੀ ਪਰਿਕਰਮਾ ਦੇ ਵਿੱਚ ਨਜ਼ਰ ਜੇ ਮਾਰੀ ਜਾਏ ਤੇ ਇਸ ਵੇਲੇ ਹਰ ਕੋਈ ਭਗਤੀ ਦੇ ਰੰਗ ਵਿੱਚ ਇਸ ਹੋਲੀ ਦੇ ਤਿਉਹਾਰ ਦੇ ਉੱਤੇ, ਹੋਲੀ ਦੇ ਸਮਾਗਮ ਦੇ ਵਿੱਚ, ਹੋਲੀ ਦੇ ਦਿਨ ਤੇ ਗੁਲਾਲ ਛਿੜਕ ਰਿਹਾ ਭਗਵਾਨ ਨੂੰ ਔਰ ਭਗਵਾਨ ਆਪਣੇ ਸ਼ਰਧਾਲੂਆਂ ਨੂੰ ਦਰਸ਼ਨ ਦੇ ਰਹੇ ਨੇ। ਗਿਰੀਰਾਜ ਜੀ ਦੀ ਪਰਿਕਰਮਾ ਤੋਂ ਵਿੱਚੋਂ ਇਹ ਝਾਕੀ ਨਿਕਾਲੀ ਜਾ ਰਹੀ ਹੈ। ਹੋਲੀ ਖੇਲਦੇ ਹੋਏ ਤੁਸੀਂ ਦੇਖੋ ਪੂਰੀ ਪਰਿਕਰਮਾ ਛੋਟੇ ਛੋਟੇ ਬੱਚੇ ਗੁਲਾਲ ਛਿੜਕਾਅ ਕੇ ਹੋਲੀ ਖੇਡ ਰਹੇ ਨੇ। ਜੇ ਤੁਸੀਂ ਕੈਮਰਾ ਪਰਸਨ ਨੂੰ ਕਹਾਂਗਾ ਜੇ ਪਰਿਕਰਮਾ ਦੇ ਉੱਤੇ ਤੁਹਾਨੂੰ ਦਿਖਾਏ, ਪੂਰੀ ਪਰਿਕਰਮਾ ਇਸ ਵੇਲੇ ਸ਼ਰਧਾਲੂਆਂ ਦੇ ਨਾਲ ਭਰੀ ਹੋਈ ਹੈ। ਹੋਲੀ ਦਾ ਇਹ ਅਦਭੁਤ ਨਜ਼ਾਰਾ ਜੇ ਪਰਿਕਰਮਾ 'ਚ ਤੁਸੀਂ ਨਜ਼ਰ ਮਾਰੋ ਤੇ ਸਰੋਵਰ ਦੇ ਸਾਈਡ ਦੇ ਉੱਤੇ ਸਾਰੇ ਚਾਰੋਂ ਪਾਸੇ ਸ਼ਰਧਾਲੂ ਗੁਲਾਲ ਖੇਡਦੇ ਹੋਏ ਨਜ਼ਰ ਆ ਰਹੇ ਨੇ। ਭਗਵਾਨ ਗਿਰਿਰਾਜ ਦੀ ਝਾਕੀ ਨਿਕਲ ਰਹੀ ਹੈ ਔਰ ਉਸ ਦੇ ਨਾਲ ਵੀ ਸ਼ਰਧਾਲੂ ਬੜੀ ਸ਼ਰਧਾ ਦੇ ਨਾਲ ਹੋਲੀ ਮਨਾ ਰਹੇ ਨੇ, ਸੈਲਫੀਆਂ ਲੈ ਰਹੇ ਨੇ, ਪਿਚਕਾਰੀਆਂ ਦੇ ਨਾਲ ਸਰੋਵਰ ਚੋਂ ਰੰਗ ਭਰ ਕੇ ਇੱਕ ਦੂਸਰੇ ਦੇ ਉੱਤੇ ਛਿੜਕਿਆ ਜਾ ਰਿਹਾ ਹੈ। ਸੋ ਇਹ ਨਜ਼ਾਰਾ ਸ਼੍ਰੀ ਦੁਰਗਿਆਣਾ ਤੀਰਥ ਦਾ ਦੇਖਦਿਆਂ ਹੀ ਬਣਦਾ ਹੈ। ਤੁਸੀਂ ਤਸਵੀਰਾਂ 'ਚ ਸਾਫ਼ ਦੇਖ ਸਕਦੇ ਹੋ, ਪੂਰੀ ਪਰਿਕਰਮਾ ਇਸ ਵੇਲੇ ਭਗਤੀਮਈ ਰੰਗ ਦੇ ਨਾਲ ਰੰਗੀ ਹੋਈ ਹੈ। ਜੇ ਇਸ ਸਾਈਡ ਤੇ ਪਰਿਕਰਮਾ ਨੂੰ ਦੇਖਿਆ ਜਾਏ ਤੇ ਪੂਰੀ ਪਰਿਕਰਮਾ ਦੇ ਵਿੱਚ ਸ਼ਰਧਾਲੂ ਹੋਲੀ ਦੇ ਰੰਗਾਂ 'ਚ ਰੰਗੇ ਹੋਏ ਨੇ। ਭਗਵਾਨ ਗਿਰਿਰਾਜ ਜੀ ਦੇ ਨਾਲ ਹੋਲੀ ਮਨਾਈ ਜਾ ਰਹੀ ਹੈ। ਉਹਨਾਂ ਦੀ ਪ੍ਰਤਿਮਾ ਨੂੰ ਇੱਕ ਸੁੰਦਰ ਰਥ ਦੇ ਵਿੱਚ ਸਜਾ ਕੇ ਮੰਦਿਰ ਚੋਂ ਨਿਕਲ ਕੇ ਇਹ ਪੂਰੇ ਸਰੋਵਰ ਦੇ ਵਿੱਚ ਪਰਿਕਰਮਾ ਕੀਤੀ ਜਾ ਰਹੀ। ਸਰੋਵਰ ਦੇ ਆਸ-ਪਾਸ ਉਹਨਾਂ ਦੀ ਪ੍ਰਤਿਮਾ ਨੂੰ ਲੈ ਕੇ ਜਾਇਆ ਜਾ ਰਿਹਾ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਆਧੁਨਿਕ ਰੰਗ ਵੀ ਅੱਜ ਕੱਲ੍ਹ ਇਸ ਵਿੱਚ ਹੋਲੀ ਦੇ ਤਿਉਹਾਰ ਤੇ ਦੇਖਣ ਨੂੰ ਮਿਲ ਰਹੇ ਨੇ। ਸੋ ਪੂਰਾ ਦੁਰਗਿਆਣਾ ਤੀਰਥ ਹੋਲੀ ਦੇ ਦਿਨ ਭਗਵਾਨ ਦੇ ਨਾਲ ਹੋਲੀ ਖੇਡਦੇ ਹੋਏ ਪੂਰੀ ਤਰ੍ਹਾਂ ਰੰਗਮय ਹੋ ਗਿਆ ਹੈ। ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹ ਸ਼ਰਧਾਲੂ ਹੋਲੀ ਮਨਾ ਰਹੇ ਨੇ ਔਰ ਬੜੀ ਸ਼ਰਧਾ ਦੇ ਨਾਲ ਹੋਲੀ ਮਨਾਈ ਜਾ ਰਹੀ ਹੈ। ਨੱਚਦੇ ਪਏ ਨੇ, ਟੱਪਦੇ ਪਏ ਨੇ, ਇੱਕ ਦੂਸਰੇ ਨੂੰ ਗੁਲਾਲ ਲਗਾ ਰਹੇ ਨੇ, ਇੱਕ ਦੂਸਰੇ ਦੇ ਉੱਤੇ ਗੁਲਾਲ ਛਿੜਕ ਰਹੇ ਨੇ ਔਰ ਭਗਵਾਨ ਗਿਰਿਰਾਜ ਦੀ ਨਾਲ ਉਹਨਾਂ ਦੇ ਸੇਵਕ ਜਿਹੜੇ ਚੱਲੇ ਨੇ ਸ਼ਰਧਾਲੂਆਂ ਦੇ ਉੱਤੇ, ਭਗਤਾਂ ਦੇ ਉੱਤੇ ਗੁਲਾਲ ਦਾ ਛਿੜਕਾਅ ਵੀ ਕੀਤਾ ਜਾ ਰਿਹਾ ਹੈ। ਸੋ ਇਹ ਜਿਹੜਾ ਨਜ਼ਾਰਾ ਹੈ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਦੁਰਗਿਆਣਾ ਤੀਰਥ ਦਾ ਹੈ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਆਪਣੇ ਆਪਣੇ ਤਰੀਕੇ ਦੇ ਨਾਲ ਹੋਲੀ ਮਨਾ ਰਹੇ ਨੇ। ਰੰਗ ਬਰੰਗੇ ਕੱਪੜਿਆਂ ਦੇ ਉੱਤੇ ਜਿਸ ਤਰ੍ਹਾਂ ਕਲਰ ਲੱਗਾ ਹੋਇਆ ਹੈ, ਪੂਰੀ ਤਰ੍ਹਾਂ ਰੰਗ ਦੇ ਨਾਲ, ਭਗਤੀ ਦੇ ਨਾਲ ਰੰਗੇ ਹੋਏ ਨੇ। ਹੋਲੀ ਤੇ ਹਰ ਕੋਈ ਮਨਾਉਂਦਾ ਹੈ, ਪਰ ਇਹ ਭਗਵਾਨ ਦੇ ਨਾਲ ਹੋਲੀ ਦਾ ਨਜ਼ਾਰਾ ਇੱਕ ਅਲੱਗ ਹੀ ਨਜ਼ਾਰਾ ਹੈ। ਇਸ ਹੋਲੀ ਦੇ ਤਿਉਹਾਰ ਦੇ ਉੱਤੇ ਬਸੰਤ ਪੰਚਮੀ, ਬਸੰਤ ਤੋਂ ਹੀ ਇਹ ਨਜ਼ਾਰਾ ਸ਼ੁਰੂ ਹੋ ਜਾਂਦਾ ਹੈ ਮੰਦਿਰ ਪ੍ਰਾਂਗਣ ਦੇ ਵਿੱਚ ਔਰ ਜਿਹੜੇ ਭਗਵਾਨ ਦੇ ਪੁਜਾਰੀ ਨੇ, ਉਹ ਭਗਤਾਂ ਨੂੰ ਗੁਲਾਲ ਲਗਾਉਂਦੇ ਨੇ ਔਰ ਅੱਜ ਦੇ ਦਿਨ ਇਹ ਜਿਹੜੀ ਭਗਵਾਨ ਗਿਰਿਰਾਜ ਦੀ ਨਾਲ ਇਹ ਹੋਲੀ ਖੇਡੀ ਜਾਂਦੀ ਹੈ। ਪੂਰੀ ਪਰਿਕਰਮਾ ਦੇ ਵਿੱਚ ਉਹਨਾਂ ਦੀ ਪ੍ਰਤਿਮਾ ਨੂੰ ਲੈ ਕੇ ਜਾਇਆ ਜਾਂਦਾ, ਉਹਨਾਂ ਦੇ ਰੱਥ ਨੂੰ ਲੈ ਕੇ ਜਾਇਆ ਜਾਂਦਾ ਹੈ ਔਰ ਉਸ ਦੇ ਨਾਲ ਹੋਲੀ ਖੇਡੀ ਜਾਂਦੀ ਹੈ ਔਰ ਸ਼ਰਧਾਲੂ ਭਜਨ ਗਾ ਰਹੇ ਨੇ, ਹੱਸ ਰਹੇ ਨੇ, ਨੱਚ ਰਹੇ ਨੇ, ਸੈਲਫੀਆਂ ਲੈ ਰਹੇ ਨੇ। ਸੋ ਇਹ ਨਜ਼ਾਰਾ ਵੇਖਦਿਆਂ ਹੀ ਬਣਦਾ ਹੈ। ਪੂਰੀ ਤਰ੍ਹਾਂ ਭਗਤੀਮਈ ਰੰਗ ਦੇ ਵਿੱਚ ਡੁੱਬਿਆ ਹੋਇਆ ਹੈ ਦੁਰਗਿਆਣਾ ਤੀਰਥ। ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਤਨੇ ਰੰਗਮਈ ਰੰਗ ਦੇ ਵਿੱਚ ਨ- ਰੰਗੇ ਹੋਏ ਨੇ। ਭਗਤ ਭਜਨ ਗਾ ਰਹੇ ਨੇ ਔਰ ਡਾਂਸ ਕਰ ਰਹੇ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਇਹ ਨਜ਼ਾਰਾ ਦੇਖਦਿਆਂ ਹੀ ਬਣਦਾ ਹੈ।
ਬਹੁਤ ਅੱਛਾ ਲੱਗ ਰਿਹਾ। ਹਰ ਸਾਲ ਆਪਾਂ ਇੱਥੇ ਹੀ ਆਉਂਦੇ ਹੋਲੀ ਖੇਡਣ, ਕਿਉਂਕਿ ਬਾਜ਼ਾਰ 'ਚ ਕਿਸੇ ਹੋਰ ਪਾਸੇ ਚੱਲ ਜਾਓ ਤਾਂ ਲੜਾਈ ਝਗੜੇ ਹੀ ਨੇ, ਇੱਥੇ ਰੰਗ ਨਾਲ ਖੇਡਿਆ ਜਾਂਦਾ, ਬਸ ਹੋਰ ਕੁਝ ਨਹੀਂ। ਜੈ ਸ਼੍ਰੀ ਰਾਮ।
ਲੱਗ ਰਿਹਾ?
बहुत अच्छा लग रहा है, बहुत अच्छा लग रहा है।
ਤੁਸੀਂ ਭਗਵਾਨ ਦੇ ਨਾਲ ਹੋਲੀ ਖੇਡੀ ਹੈ?
हाँ जी, बहुत अच्छा लग रहा है। वैसे गलियों में हम रो- वैसे खेलते हैं और पर पिछले साल से हम इधर ही आ रहे हैं। बहुत अच्छा लग रहा है हमें।
ਜੀ ਸਰ।
ਬਹੁਤ ਬਹੁਤ ਵਧੀਆ ਲੱਗ ਰਿਹਾ ਕਿ ਭਗਵਾਨ ਦੇ ਨਾਲ ਆਪਾਂ ਆਪਣੀ ਖੁਸ਼ੀਆਂ ਮਨਾ ਰਹੇ ਆ। ਬਾਹਰ ਦੇ ਨਾਲੋਂ ਚੰਗਾ ਕਿ ਅਸੀਂ ਇੱਥੇ ਆ ਕੇ ਕ੍ਰਿਸ਼ਨ ਜੀ ਦੇ ਨਾਲ ਔਰ ਬੱਚਿਆਂ ਦੇ ਨਾਲ ਖੁਸ਼ ਰਹੀਏ, ਕਿ ਬੱਚਿਆਂ ਨੂੰ ਵੀ ਵਿਖਾਈਏ ਕਿ ਅੱਗੇ ਆਉਣ ਵਾਲੀ ਆਉਣ ਵਾਲੀ ਪੀੜ੍ਹੀ ਵੀ ਵੇਖੇਗੀ ਅਸੀਂ ਕਿੱਥੇ ਮਨਾ ਰਹੇ ਆ, ਕਿ ਗਲੀਆਂ ਦੇ ਘੁੰਮਣਾ ਫਿਰਨਾ, ਘੁੰਮੋ ਫਿਰੋ ਘੱਟ, ਪਰ ਆਪਣੇ ਭਗਵਾਨ ਦੇ ਨਾਲ ਆ ਕੇ ਤੁਸੀਂ ਹੋਲੀ ਮਨਾਓ।
मंदिर में आके बहुत अच्छा लग रहा है। सबके साथ होली खेलना, सब कुछ मतलब कि ऐसे एंजॉय करना बहुत अच्छा लग रहा है। भगवान के साथ, भगवान के रंग में रंग जाओ बस। राधे राधे।
ਰਾਧੇ।
सर, अभी ऑस्ट्रेलिया से स्पेशल आए हैं होली खेलने के लिए।
ਕਿਸ ਦੱਸੋ, ਦੋ ਗੱਲਾਂ ਕਹੋ।
ਹਾਂਜੀ, ਬਹੁਤ ਅੱਛਾ ਲੱਗਾ ਜੀ। ਆਪਣਾ ਕਲਚਰ ਵੇਖ ਕੇ ਸਾਰਾ ਬਹੁਤ ਅੱਛੀ ਗੱਲ ਕਿ ਆਪਣਾ ਹੋਰ ਹਿੰਦੂ ਧਰਮ ਹੋਰ ਸੈਪਰੇਟ ਹੋ ਰਿਹਾ, ਮਤਲਬ ਕਿ ਡਿਵੈਲਪ ਹੋ ਰਿਹਾ ਵਾ। ਇਹ ਅੱਛੀ ਚੀਜ਼ਾਂ ਹੈ।
ਸੋ ਹੋਲੀ ਦਾ ਰੰਗ ਅੱਜ ਭਗਤੀ ਦੇ ਵਿੱਚ ਡੁੱਬੇ ਹੋਏ ਨੇ। ਭਗਵਾਨ ਗਿਰਿਰਾਜ ਜੀ ਦੀ ਪ੍ਰਤਿਮਾ ਦੁਰਗਿਆਣਾ ਮੰਦਿਰ ਤੋਂ ਨਿਕਲ ਕੇ ਪੂਰੀ ਪਰਿਕਰਮਾ ਕਰਦੀ ਹੋਈ ਹੋਲੀ ਵਾਲੇ ਦਿਨ ਵਾਪਸ ਦੁਰਗਿਆਣਾ ਮੰਦਿਰ ਦੇ ਵਿੱਚ ਜਾ ਕੇ ਸਮਾਪਤ ਹੋਏਗੀ। ਇਹ ਨਜ਼ਾਰਾ ਤੁਹਾਡਾ ਸਕਰੀਨ ਦੇ ਉੱਤੇ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਇੱਕ ਅਦਭੁਤ ਨਜ਼ਾਰਾ ਹੈ, ਦੇਖਦਿਆਂ ਹੀ ਬਣਦਾ ਹੈ। ਬੜਾ ਹਰਸ਼ੋ ਉਲਾਸ ਹੈ ਪੂਰੇ ਸ਼ਰਧਾਲੂਆਂ ਦੇ ਵਿੱਚ, ਭਗਵਾਨ ਦੇ ਨਾਲ ਹੋਲੀ ਖੇਡ ਰਹੇ ਨੇ ਔਰ ਭਗਵਾਨ ਗਿਰਿਰਾਜ ਜੀ ਵੀ ਪਰਿਕਰਮਾ ਦੇ ਵਿੱਚ ਨਿਕਲ ਕੇ ਉਹਨਾਂ ਦਾ ਰੱਥ ਤੋਂ ਨਿਕਲ ਰਿਹਾ ਹੈ। ਭਗਵਾਨ ਦੇ ਨਾਲ ਹੋਲੀ ਖੇਡੀ ਜਾ ਰਹੀ ਹੈ। ਸ਼ਰਧਾਲੂ ਆਪਣੇ ਆਪ ਨੂੰ ਵਡਭਾਗੀ ਸਮਝ ਰਹੇ ਨੇ ਕਿ ਉਹਨਾਂ ਨੂੰ ਇਹ ਸੁਭਾਗ ਪ੍ਰਾਪਤ ਹੋਇਆ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।